ਕਿ ਸਰਪੰਚੀ ਤੋਂ ਤੁਸੀਂ ਆਪਣਾ ਸਫ਼ਰ ਜਿਹੜਾ ਸਿਆਸਤ ਦਾ ਸ਼ੁਰੂ ਕਰ ਲਿਆ ਸੀ ਅਤੇ ਅੱਜ ਨਾਮਜ਼ਦਗੀ ਭਰੀ ਆ ਐਮਪੀ ਦੇ ਉਮੀਦਵਾਰ ਦੇ ਵਜੋਂ।
ਅੱਜ ਮੇਰੀ ਜ਼ਿੰਦਗੀ ਦਾ ਇੱਕ ਨਵਾਂ ਚੈਪਟਰ ਸਟਾਰਟ ਹੋ ਗਿਆ। ਜਿਹੜੀਆਂ ਕੇਂਦਰ ਦੀਆਂ ਪਾਰਟੀਆਂ ਉਹ ਤਾਂ Punjab ਦੇ ਹੱਕ ਖੁੰਦੀਆਂ ਰਹੀਆਂ, Punjab ਨੂੰ ਲੁੱਟ ਕੇ ਪੈਸਾ ਦਿੱਲੀ ਲਿਜਾਂਦੀਆਂ ਰਹੀਆਂ। ਦੋ ਸਰਕਾਰਾਂ ਪਿਛਲੀਆਂ ਬਣ ਗਈਆਂ, ਕਾਂਗਰਸ ਦੀ ਸਰਕਾਰ ਬਣੀ, ਨੀਰਾ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਝੂਠੇ ਵਾਅਦੇ ਕਰਕੇ ਸਰਕਾਰ ਬਣੀ, ਨਾ ਕੋਈ ਡਿਵੈਲਪਮੈਂਟ ਹੋਈ, ਨਾ ਕਿਸੇ ਨੂੰ ਰੁਜ਼ਗਾਰ ਮਿਲਿਆ, ਨਾ ਕਰਮਚਾਰੀ ਖੁਸ਼ ਹੋਇਆ, ਨਾ ਕੋਈ। ਉਸ ਤੋਂ ਬਾਅਦ ਇਹ ਝਾੜੂ ਵਾਲੇ ਆ ਗਏ, ਇਹਨਾਂ ਨੇ ਬੜੇ ਝੂਠ ਬੋਲੇ।
ਬੱਤੀ ਸਾਲ ਹੋ ਗਏ ਤੁਹਾਨੂੰ ਇੱਕੋ ਪਾਰਟੀ ਦੇ ਵਿੱਚ। ਮੈਂ ਇਸ ਕਰਕੇ ਵੀ ਕਹਿ ਰਿਹਾ ਕਿਉਂਕਿ ਅੱਜ ਕੱਲ੍ਹ ਜਿਹੋ ਜਿਹਾ ਮਾਹੌਲ ਬਣਿਆ ਹੋਇਆ, ਪਾਰਟੀ ਕਹਿੰਦੇ ਸਿਆਸਤਦਾਨ ਇਦਾਂ ਬਦਲਦੇ ਨੇ ਜਿਵੇਂ ਮੌਸਮ ਵੀ ਉਦਾਂ ਨਹੀਂ ਬਦਲਦਾ। ਤੁਸੀਂ ਇੱਕੇ ਪਾਰਟੀ ਦੇ ਨਾਲ ਜੁੜੇ ਹੋਏ ਹੋ, ਤੁਹਾਨੂੰ ਲੱਗਦਾ ਕਿ ਇਸ ਦਾ ਬੈਨੀਫਿਟ ਤੁਹਾਨੂੰ ਹੋਵੇਗਾ ਇਹ ਜਿਹੜੀ ਚੋਣ ਹੋਈ?
ਮੇਰੇ ਹਲਕੇ 'ਚ ਗਾਂਧੀ ਜੀ ਆ, ਦੇਖੋ ਤੁਸੀਂ, ਆਮ ਆਦਮੀ ਪਾਰਟੀ 'ਚ ਕਾਂਗਰਸ ਨੂੰ ਉਹਨੇ ਗਾਲਾਂ ਕੱਢੀਆਂ ਵੀ ਮਾੜੀ ਪਾਰਟੀ ਆ, ਕਤਲੇਆਮ ਕਰਵਾਇਆ ਚੁਰਾਸੀ ਚ, ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ, ਭ੍ਰਿਸ਼ਟਾਚਾਰੀ ਖਤਮ ਹੋਣੀ ਚਾਹੀਦੀ। ਐਮਪੀ ਬਣ ਗਿਆ, ਗੱਲ ਮੁੱਕ, ਨਾ ਕਿਸੇ ਦੇ ਸੁੱਖ ਚ ਆਇਆ, ਨਾ ਦੁੱਖ ਚ ਆਇਆ, ਨਾ ਪਿੰਡਾਂ ਜਾ ਕੇ ਕਿਸੇ ਨੇ ਪੁੱਛੀ, ਨਾ ਮਸਲੇ ਚੱਕੇ। ਸਤਾਈ ਵਾਰੀ ਟੋਟਲ ਲੋਕ ਸਭਾ ਦੇ ਅੰਦਰ ਬੋਲਿਆ, ਅਗਲੀ ਵਾਰੀ ਟਿਕਟ ਨਹੀਂ ਮਿਲੀ, ਆਜ਼ਾਦ ਖੜ ਗਿਆ। ਹੁਣ ਜਿਸ ਕਾਂਗਰਸ ਪਾਰਟੀ ਨੂੰ ਦਸ ਸਾਲ ਪਹਿਲਾਂ ਕਹਿ ਰਿਹਾ ਵੀ ਬੜੀ ਕੁੱਤੀ ਪਾਰਟੀ ਆ, ਭ੍ਰਿਸ਼ਟਾਚਾਰੀ ਪਾਰਟੀ ਆ, ਸਾਰਾ ਕੁਝ ਤੇਰੇ ਵੜਨ ਨਾਲੋਂ ਸਾਫ਼ ਹੋ ਗਈ।
ਨੇ ਪਰਨੀਤ ਕੌਰ ਚਾਰ ਵਾਰ ਸੰਸਦ ਬਣੇ ਨੇ ਤੇ ਦੂਜੇ ਕਾਂਗਰਸ ਦੀ ਗੱਲ ਕਰੀਏ, ਉਹਨੇ ਜਿਨ੍ਹਾਂ ਨੇ ਚਾਰ ਵਾਰ ਦੇ ਸੰਸਦ ਨੂੰ ਉੱਥੋਂ ਹਰਾਇਆ, ਇੱਕ ਵਾਰ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਉਹ ਜਿੱਤੇ।
ਇਹ ਹੁਣ ਤੀਹ ਤੀਹ ਸਾਲ ਹੋ ਗਏ ਐਮਪੀ ਬਣੇ ਨੂੰ, ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਕਰਨਾ ਕਿਆ, ਕਿਸ ਡਾਇਰੈਕਸ਼ਨ 'ਚ ਜਾਣਾ। ਮੈਂ ਤਿੰਨ ਸਾਲ ਮੋਹਾਲੀ ਹਲਕੇ ਦਾ ਇੰਚਾਰਜ ਰਿਹਾ, ਉੱਥੇ I T city I, education city ਆਈ, ਮੈਡੀ ਸਿਟੀ ਆਈ। ਅਸੀਂ ਟੋਟਲ ਇਨਫਰਾਸਟ੍ਰਕਚਰ ਡਿਵੈਲਪ ਕਰਕੇ ਬਾਹਰਲੇ ਸਟੇਟਾਂ 'ਚ ਉਹਦੀ ਮਾਰਕੀਟਿੰਗ ਕਰੀ। ਅਸੀਂ ਬੰਬੇ ਗਏ, ਬੰਗਲੌਰ ਗਏ, ਹੈਦਰਾਬਾਦ ਗਏ, ਕੋਰੀਆ ਗਏ, ਪੋਲੈਂਡ ਗਏ, ਅਮਰੀਕਾ, ਚਾਈਨਾ ਗਏ, ਮੈਂ ਨਾਲ ਜਾਂਦਾ ਸੀ ਸੁਖਬੀਰ ਜੀ ਦੇ। ਅਸੀਂ ਇਨਫੋਸਿਸ ਲਿਆਏ, ਆਈਟੀਸੀ ਲਿਆਏ, ਨੈਰੋਲੈਕ ਲਿਆਏ, ਟਾਟਾ ਕੈਂਸਰ ਹਸਪਤਾਲ ਲਿਆਏ, ਅਸੀਂ ਆਈਐਸਬੀ ਲਿਆਏ। ਨਾ ਤਾਂ ਵਿਜ਼ਨ ਨਾ ਸੋਚ, ਬਸ ਉਮਰਾਂ ਹੋ ਗਈਆਂ, ਕੁਰਸੀ ਛੱਡਣ ਨੂੰ ਤਿਆਰ ਨਹੀਂ, ਕੋਈ ਵਿਚਾਰਧਾਰਾ ਨਹੀਂ। ਹੁਣ ਮਤਲਬ ਮੈਨੂੰ ਦੱਸੋ, ਮਹਾਰਾਣੀ ਸਾਹਿਬ ਆ, ਜਦੋਂ ਕਾਂਗਰਸ ਦੇ ਉਸ ਟਾਈਮ ਇਹ ਕਹਿੰਦੇ ਤੇ ਰਾਮ ਮੰਦਿਰ ਗਲਤ ਬਣ ਰਿਹਾ, ਬਣਨਾ ਨਹੀਂ ਚਾਹੀਦਾ, ਇਹ ਗਲ 'ਚ ਪਟਕਾ ਪੈ ਗਿਆ, ਰਾਮ ਰਾਮ ਕਹਿ ਕੇ ਵੋਟਾਂ ਮੰਗਣ ਲੱਗੇ।
ਅੱਛਾ ਸ਼ਰਮਾ ਜੀ, ਤੁਸੀਂ ਜ਼ਿਕਰ ਕੀਤਾ ਮਹਾਰਾਣੀ ਪਰਨੀਤ ਕੌਰ ਦਾ, ਤੁਸੀਂ ਜ਼ਿਕਰ ਕਰ ਰਹੇ ਹੋ, ਲਗਾਤਾਰ ਉਹ ਜਿੱਤੇ ਨੇ ਪਟਿਆਲਾ ਦੇ ਵਿੱਚ। ਕਿਹਾ ਜਾਂਦਾ ਕਿ ਕੈਪਟਨ ਅਮਰਿੰਦਰ ਸਿੰਘ ਦਾ ਗੜ੍ਹ ਮੰਨਿਆ ਜਾਂਦਾ ਪਟਿਆਲਾ। ਅਕਾਲੀ ਦਲ ਦੀ ਗੱਲ ਕਰੀਏ, ਆਖਰੀ ਵਾਰ ਜਿੱਤ ਉੱਨੀ ਸੌ ਅਠਾਨਵੇਂ ਦੇ ਵਿੱਚ ਉੱਥੇ ਹੋਈ ਸੀ ਪਟਿਆਲਾ ਲੋਕ ਸਭਾ ਸੀਟ ਤੇ।
ਹੁਣ ਕਾਂਗਰਸ ਲਾਲ ਸਿੰਘ ਜੀ ਛੇ ਵਾਰੀ ਐਮਐਲਏ ਬਣੇ, ਹਰਦਿਆਲ ਕੰਬੋਜ ਜੀ ਵੀ ਤਿੰਨ ਵਾਰੀ ਬਣੇ, ਕੀ ਤੋਂ ਸ਼ੁਰੂ ਹੋਏ, ਤੀਹ ਸਾਲ ਹੋ ਗਏ। ਮਦਨ ਲਾਲ ਆ, ਹੋਰ ਕਾਂਗਰਸੀ ਲੀਡਰਾਂ ਇੱਕ ਵਿਚਾਰੇ ਉਹ ਪਿੰਡਾਂ ਤੋਂ ਖੜੇ ਸੀਗੇ, ਰੰਧਾਵਾ, ਜਸਵਿੰਦਰ ਰੰਧਾਵਾ, ਉਹ ਵੀ ਵਿਚਾਰੇ ਥੱਲੇ ਤੋਂ ਮਿਹਨਤ ਕਰਦੇ। ਸੋ ਲਿਆਣ ਕੇ ਇਹਨੂੰ ਸਿਰ ਤੇ ਬਿਠਾ ਦਿਓ। ਕਾਂਗਰਸ ਦਾ ਜਿੰਨਾ ਕਾਡਰ ਆ ਟੋਟਲ ਬਗਾਵਤ ਤੇ ਹੈਗਾ।
ਪਰ ਉਹ ਤਾਂ ਸ਼ਰਮਾ ਜੀ ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਆ, ਚੰਡੀਗੜ੍ਹ ਸੀਟ ਦੀ ਗੱਲ ਕਰੀਏ ਉਮੀਦਵਾਰ ਦੀ ਆਪਾਂ, ਉੱਥੋਂ ਵੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ। ਤਲਬੀਰ ਗਿੱਲ ਹੁਣ ਮਜੀਠੀਆ ਜੀ ਦੇ ਨਿਸ਼ਾਨੇ ਸਾਧ।
ਉਹੀ ਤਾਂ ਮੈਂ ਕਹਿ ਰਿਹਾ ਵੀ ਇਹਨਾਂ ਦਾ ਨਾ ਜੀ, ਜਿਸ ਬੰਦੇ ਦਾ ਕਿਰਦਾਰ ਮਰ ਗਿਆ ਨਾ, ਸਮਝ ਲਿਓ ਬੰਦਾ ਮਰ ਗਿਆ।
News only ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਜਗਵਿੰਦਰ ਸਿੰਘ। Punjab ਦੀ ਗੱਲ ਕਰੀਏ ਤਾਂ Punjab ਦੇ ਵਿੱਚ ਲੀਡਰਾਂ ਦੇ ਵੱਲੋਂ ਚੋਣ ਪ੍ਰਚਾਰ ਜ਼ੋਰਾਂ ਸ਼ੋਰਾਂ ਤੇ ਕੀਤਾ ਜਾ ਰਿਹਾ ਹੈ। ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪਟਿਆਲਾ ਤੋਂ ਉਮੀਦਵਾਰ NK Sharma, ਉਹਨਾਂ ਦੇ ਵੱਲੋਂ ਨਾਮਜ਼ਦਗੀ ਆਪਣੀ ਭਰੀ ਗਈ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸ਼ਰਮਾ ਜੀ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ, ਤੁਸੀਂ ਨਾਮਜ਼ਦਗੀ ਭਰੀ ਹੈ। ਤੇ ਨਾਲੇ ਮੇਰਾ ਪਹਿਲਾ ਸਵਾਲ, ਇੱਕ ਸਰਪੰਚੀ ਤੋਂ ਤੁਸੀਂ ਆਪਣਾ ਸਫ਼ਰ ਜਿਹੜਾ ਸਿਆਸਤ ਦਾ ਸ਼ੁਰੂ ਕਰ ਲਿਆ ਸੀ ਅਤੇ ਅੱਜ ਨਾਮਜ਼ਦਗੀ ਭਰੀ ਆ ਐਮਪੀ ਦੇ ਉਮੀਦਵਾਰ ਦੇ ਵਜੋਂ, ਕਿਵੇਂ ਦਾ ਮਹਿਸੂਸ ਹੋ ਰਿਹਾ?
ਭਾਈ, ਅੱਜ ਮੇਰੀ ਜ਼ਿੰਦਗੀ ਦਾ ਇੱਕ ਨਵਾਂ ਚੈਪਟਰ ਸਟਾਰਟ ਹੋਇਆ ਹੈਗਾ। ਪਰਮਾਤਮਾ ਦੀ ਕਿਰਪਾ ਆ, ਪਿੰਡ ਦਾ ਸਰਪੰਚ ਬਣਿਆ, ਦੋ ਵਾਰੀ ਪ੍ਰਧਾਨ ਬਣਿਆ, ਐਮਐਲਏ ਦੋ ਵਾਰੀ ਰਿਹਾ, ਮਿਨਿਸਟਰ ਰਿਹਾ। ਅੱਜ ਤੁਸੀਂ ਦੇਖੋ ਵੀ ਇੱਕ ਪਿੰਡ ਤੋਂ ਸਫ਼ਰ ਤੈਅ ਕਰਕੇ ਐਮਪੀ ਦੀ ਇਲੈਕਸ਼ਨ ਵਾਸਤੇ ਮੈਂ ਫਾਰਮ ਭਰ ਕੇ ਆਇਆ ਔਰ ਮੈਨੂੰ ਪੂਰੀ ਉਮੀਦ ਆ, ਜਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ, ਤੁਸੀਂ ਦੇਖੋ ਵੀ ਇਕੱਲੇ ਇਕੱਲੇ ਪਿੰਡ 'ਚ ਰੈਲੀ ਹੋ ਰਹੀ ਹੈ।
ਜੀ,
ਜਿਹੜੀ ਮੇਰੀ ਵਿਰੋਧੀ ਪਾਰਟੀਆਂ ਨਾ, ਤੁਸੀਂ ਦੇਖ ਲਿਓ, ਮੀਟਿੰਗਾਂ ਕਰਨ ਨੂੰ ਬੰਦੇ ਨਹੀਂ ਲੱਭ ਰਹੇ, ਰੋਡ ਸ਼ੋਅ ਹੀ ਕਰ ਰਹੇ ਇਕੱਲੇ, ਉੱਥੇ ਵੀ ਪੰਜ ਚਾਰ ਬੰਦੇ ਜਿਹੜੇ ਹੁੰਦੇ ਆ। ਮੇਰੀ ਤਾਕਤ ਮੇਰੀ ਪਾਰਟੀ ਦੀ Punjab ਦੇ ਹੱਕਾਂ ਵਾਸਤੇ ਲੜਾਈ, ਮੇਰਾ ਕਿਰਦਾਰ, ਮੇਰੀ ਕਾਰਗੁਜ਼ਾਰੀ। ਅੱਜ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਨੂੰ ਯਾਦ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਨੇ Punjab ਦੇ ਹੱਕਾਂ ਦੀ ਲੜਾਈ ਲੜੀ ਆ। ਮੇਰੇ ਨੇੜੇ ਕਪੂਰੀ ਆ, ਜੇ ਸ਼੍ਰੋਮਣੀ ਅਕਾਲੀ ਦਲ ਕਪੂਰੀ ਚ ਮੋਰਚਾ ਨਾ ਲਾਂਦਾ ਤਾਂ ਅੱਜ ਤੱਕ ਨਹਿਰ ਬਣੀ ਹੋਣੀ ਸੀ। ਪੰਜਾਬੀ ਸੂਬੇ ਦਾ ਮੋਰਚਾ ਸ਼੍ਰੋਮਣੀ ਅਕਾਲੀ, ਐਮਰਜੈਂਸੀ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਲੜੀ, ਚਾਬੀਆਂ ਦਾ ਮੋਰਚਾ ਸ਼੍ਰੋਮਣੀ ਅਕਾਲੀ ਦਲ ਨੇ ਲਾਇਆ। ਜਿੰਨੇ ਵੀ ਮੋਰਚੇ ਲੱਗੇ, ਪਾਣੀਆਂ ਦਾ ਮੋਰਚਾ, ਚੰਡੀਗੜ੍ਹ ਦਾ ਮੋਰਚਾ, ਸਾਰੇ ਸ਼੍ਰੋਮਣੀ ਅਕਾਲੀ ਦਲ ਨੇ ਲਾਏ। ਜਿਹੜੀਆਂ ਕੇਂਦਰ ਦੀਆਂ ਪਾਰਟੀਆਂ ਉਹ ਤਾਂ Punjab ਦੇ ਹੱਕ ਖੋਹੰਦੀਆਂ ਰਹੀਆਂ, Punjab ਨੂੰ ਲੁੱਟ ਕੇ ਪੈਸਾ ਦਿੱਲੀ ਲਿਜਾਂਦੀਆਂ ਰਹੀਆਂ। ਦੋ ਸਰਕਾਰਾਂ ਪਿਛਲੀਆਂ ਬਣ ਲਈਆਂ, ਕਾਂਗਰਸ ਦੀ ਸਰਕਾਰ ਬਣੀ, ਨੀਰਾ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਝੂਠੇ ਵਾਅਦੇ ਕਰਕੇ ਸਰਕਾਰ ਬਣੀ, ਨਾ ਕੋਈ ਡਿਵੈਲਪਮੈਂਟ ਹੋਈ, ਨਾ ਕਿਸੇ ਨੂੰ ਰੁਜ਼ਗਾਰ ਮਿਲਿਆ, ਨਾ ਕਰਮਚਾਰੀ ਖੁਸ਼ ਹੋਇਆ, ਨਾ ਵਪਾਰੀ। ਉਸ ਤੋਂ ਬਾਅਦ ਇਹ ਝਾੜੂ ਵਾਲੇ ਆ ਗਏ, ਇਹਨਾਂ ਨੇ ਬੜੇ ਝੂਠ ਬੋਲੇ ਵੀ ਗੱਡੀਆਂ ਨਹੀਂ ਲਵਾਂਗੇ, ਸਿਕਿਉਰਿਟੀ ਨਹੀਂ ਲਵਾਂਗੇ, ਕਰਪਸ਼ਨ ਖਤਮ ਕਰ ਦਾਂਗੇ, ਨਸ਼ੇ ਖਤਮ ਕਰ ਦਾਂਗੇ, ਬੀਬੀਆਂ ਨੂੰ ਹਜ਼ਾਰ ਰੁਪਏ ਦੇ ਦਾਂਗੇ।
ਕਰਪਸ਼ਨ ਕਿਆ ਖਤਮ ਕਰਨੀ ਤੇ ਇਹਨਾਂ ਦੇ ਐਮਐਲਏ ਤਹਿਸੀਲਾਂ ਠੇਕੇ ਤੇ ਦੇਤੀਆਂ, ਪੈਸੇ ਐਮਐਲਏ ਲੁੱਟਦੇ ਫਿਰ ਰਹੇ ਆ, ਮਾਈਨਿੰਗ ਲੁੱਟ ਰਹੇ ਆ, ਤਹਿਸੀਲਾਂ ਚ ਲੈ ਰਹੇ ਆ, ਥਾਣਿਆਂ ਚ ਲੈ ਰਹੇ ਆ। ਗਰੀਬ ਆਦਮੀ ਨੂੰ ਇਨਸਾਫ ਮਿਲਣਾ ਬੰਦ ਹੋ ਗਿਆ, ਐਕਸਟੋਰਸ਼ਨ ਹੋ ਰਹੀ ਆ, ਕਤਲ ਹੋ ਰਹੇ ਆ, ਵਪਾਰੀ ਭੈ ਦੇ ਮਾਹੌਲ 'ਚ ਪੈਦਾ ਹੋ ਰਹੇ ਆ, ਬਿਜ਼ਨਸ ਬਾਹਰਲੀਆਂ ਸਟੇਟਾਂ 'ਚ ਸ਼ਿਫਟ ਹੋ ਰਿਹਾ, ਬੱਚੇ ਬੇਰੁਜ਼ਗਾਰ ਹੋ ਰਹੇ, ਕਿਸੇ ਨੂੰ ਰੁਜ਼ਗਾਰ ਨਹੀਂ ਮਿਲਿਆ। ਇਹਨਾਂ ਨੂੰ ਕੋਈ ਪਰਵਾਹ ਨਹੀਂ। ਰਾਤ ਨੂੰ Bhagwant Mann ਜੀ ਚਾਰ ਡਾਇਲੌਗਸ ਲਿਖ ਕੇ ਸੁਣ ਸੁਣਦੇ ਆ, ਸਵੇਰੇ ਸੁਣਾ ਦਿੰਦੇ ਆ। ਲੋਕ ਤੰਗ ਆ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ Punjab ਦਾ ਵਿਕਾਸ ਕਿਹੜੀ ਪਾਰਟੀ ਨੇ ਕਰਿਆ ਹੁਣ।
ਅੱਛਾ, ਤੁਹਾਨੂੰ ਲੱਗਦਾ ਜਿਵੇਂ ਤੁਸੀਂ ਆਪਣੀ ਪਾਰਟੀ ਜੁਆਇਨ ਕੀਤੀ ਅਕਾਲੀ ਦਲ ਉੱਨੀ ਸੌ ਬਾਨਵੇਂ ਦੇ ਵਿੱਚ, ਬੱਤੀ ਸਾਲ ਹੋ ਗਏ ਤੁਹਾਨੂੰ ਇੱਕੋ ਪਾਰਟੀ ਦੇ ਵਿੱਚ। ਮੈਂ ਇਸ ਇਸ ਕਰਕੇ ਵੀ ਕਹਿ ਰਿਹਾ ਕਿਉਂਕਿ ਅੱਜ ਕੱਲ੍ਹ ਜਿਹੋ ਜਿਹਾ ਮਾਹੌਲ ਬਣਿਆ ਹੋਇਆ, ਪਾਰਟੀ ਕਹਿੰਦੇ ਸਿਆਸਤਦਾਨ ਇਦਾਂ ਬਦਲਦੇ ਨੇ ਜਿਵੇਂ ਮੌਸਮ ਵੀ ਉਦਾਂ ਨਹੀਂ ਬਦਲਦਾ। ਤੁਸੀਂ ਇੱਕੇ ਪਾਰਟੀ ਦੇ ਨਾਲ ਜੁੜੇ ਹੋਏ ਹੋ, ਤੁਹਾਨੂੰ ਲੱਗਦਾ ਕਿ ਇਸ ਦਾ ਬੈਨੀਫਿਟ ਤੁਹਾਨੂੰ ਹੋਵੇਗਾ ਇਹ ਜਿਹੜੀ ਚੋਣ ਹੋ ਰਹੀ ਹੈ?
ਭਾਜੀ, ਕਿਰਦਾਰ ਹੀ ਨਹੀਂ ਰਿਹਾ ਕਿਸੇ ਦਾ, ਮਤਲਬ ਐਡੇ ਲਾਲਚੀ ਹੋ ਗਏ ਲੀਡਰ, ਇਹ ਨਹੀਂ ਲੀਡਰ ਕਹਾਉਣ ਦੇ ਹੀ ਸ਼ਰਮ ਆਉਣ ਲੱਗੇ। ਕਈ ਕੰਧਾਂ ਤੇ ਤਿੰਨ ਤਿੰਨ ਪੋਸਟਰ ਲੱਗੇ ਹੁੰਦੇ ਆ। ਜਲੰਧਰ 'ਚ ਹੁਣ ਰਿੰਕੂ ਆ, ਪਹਿਲਾਂ ਹੱਥ ਦਾ, ਫਿਰ ਝਾੜੂ ਆ ਗਿਆ, ਹੁਣ ਕਮਲ ਲਈ ਘੁੰਮ ਰਿਹਾ ਹੈਗਾ। ਮੇਰੇ ਹਲਕੇ 'ਚ ਗਾਂਧੀ ਜੀ ਆ, ਦੇਖੋ ਤੁਸੀਂ, ਆਮ ਆਦਮੀ ਪਾਰਟੀ 'ਚ ਤਾਂ ਕਾਂਗਰਸ ਨੂੰ ਉਹਨੇ ਗਾਲਾਂ ਕੱਢੀਆਂ ਵੀ ਮਾੜੀ ਪਾਰਟੀ ਆ, ਕਤਲੇਆਮ ਕਰਵਾਇਆ ਚੁਰਾਸੀ 'ਚ, ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ, ਭ੍ਰਿਸ਼ਟਾਚਾਰੀ ਖਤਮ ਹੋਣੀ ਚਾਹੀਦੀ। ਐਮਪੀ ਬਣ ਗਿਆ, ਗੱਲ ਮੁੱਕ ਗਈ। ਨਾ ਕਿਸੇ ਦੇ ਸੁੱਖ ਚ ਆਇਆ, ਨਾ ਦੁੱਖ ਚ ਆਇਆ, ਨਾ ਪਿੰਡਾਂ ਜਾ ਕੇ ਕਿਸੇ ਨੇ ਪੁੱਛੀ, ਨਾ ਮਸਲੇ ਚੱਕੇ। ਸਤਾਈ ਵਾਰੀ ਟੋਟਲ ਲੋਕ ਸਭਾ ਦੇ ਅੰਦਰ ਬੋਲਿਆ ਹੈਗਾ।
ਜੀ।
ਅਗਲੀ ਵਾਰੀ ਟਿਕਟ ਨਹੀਂ ਮਿਲੀ, ਆਜ਼ਾਦ ਖੜ ਗਿਆ। ਸਮਝ ਗਏ? ਹੁਣ ਉਹਨੇ ਦੇਖਿਆ ਵੀ ਆਪ ਵੀ ਖਤਮ ਹੋ ਗਈ, ਜਾ ਕੇ ਕਾਂਗਰਸ ਚ ਵੜ ਗਿਆ। ਹੁਣ ਜਿਸ ਕਾਂਗਰਸ ਪਾਰਟੀ ਨੂੰ ਦਸ ਸਾਲ ਪਹਿਲਾਂ ਕਹਿ ਰਿਹਾ ਤਾ ਵੀ ਬੜੀ ਕੁੱਤੀ ਪਾਰਟੀ ਆ, ਭ੍ਰਿਸ਼ਟਾਚਾਰੀ ਪਾਰਟੀ ਆ, ਸਾਰਾ ਕੁਝ, ਤੇਰੇ ਵੜਨ ਨਾਲ ਉਹ ਸਾਫ਼ ਹੋ ਗਈ, ਤੇਰੇ ਵੜਨ ਨਾਲ ਕਾਂਗਰਸ ਪਾਰਟੀ ਪਵਿੱਤਰ ਹੋ ਗਈ। ਹੁਣ ਹੁਣ ਉਹਦੀ ਤਾਰੀਫ ਕਰ ਰਿਹਾ, ਆਪ ਨੂੰ ਗਾਲਾਂ ਕੱਢ ਰਿਹਾ ਹੈਗਾ। ਸੋ ਇਹ ਜਿਹੜੇ ਦੋਗਲੇ ਬੰਦੇ ਕਹਿ ਰਹੇ ਹੋ, ਤੀਗਲੇ ਬੰਦੇ ਨਹੀਂ, ਇਹ ਜਿਹੜਾ ਕਰੈਕਟਰ ਆ ਨਾ ਜੀ, ਇਸ ਨੇ ਮੈਂ ਸਮਝਦਾ ਕਿ Punjab ਦੀ ਪੋਲਿਟਿਕਸ 'ਚ ਲੀਡਰਾਂ ਦੀ ਇੱਜ਼ਤ ਮਾਣ ਸਤਿਕਾਰ ਘੱਟ ਕਰਿਆ ਹੈਗਾ। ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦਾ ਸਾਰਿਆਂ ਨੂੰ ਵੀ ਆਹ ਜਿਹੜੀ ਰੋਜ਼ ਪਾਰਟੀਆਂ ਬਦਲਣੀਆਂ, ਵਾਅਦੇ ਕਰਕੇ ਸਹੁੰਆਂ ਖਾ ਕੇ ਕੰਮ ਨਹੀਂ ਕਰਨਾ, ਕਾਰਗੁਜ਼ਾਰੀ ਨਹੀਂ ਦਿਖਾਣਾ, ਕਿਰਦਾਰ ਤੋਂ ਗਿਰਨਾ, ਇਹ ਇਹ ਸਾਰੀਆਂ ਚੀਜ਼ਾਂ ਨੂੰ ਨਾ ਜੀ ਪਬਲਿਕ ਹੀ ਸੁਧਾਰ ਸਕਦੀ ਹੈ, ਲੋਕ ਹੀ ਸਿਖਾ ਸਕਦੇ। ਜੇ ਕੋਈ ਪਾਰਟੀ ਬਦਲਦਾ ਆ, ਲੋਕ ਉਹਨੂੰ ਰਿਜੈਕਟ ਕਰ ਦੇਣ, ਦੁਬਾਰਾ ਕਿਸੇ ਦੀ ਜ਼ਰੂਰਤ ਨਹੀਂ ਹੋਊਗੀ ਤੀ ਦੂਸਰੀ ਪਾਰਟੀ 'ਚ ਜਾਣ ਦੀ, ਠੀਕ ਹੈ ਨਾ? ਦੂਸਰੀ ਗੱਲ, ਜੇ ਕੋਈ ਵੀ ਕੈਂਡੀਡੇਟ ਆ, ਮੈਂ ਵੀ ਕਿਸੇ ਪਿੰਡ 'ਚ ਵੋਟ ਮੰਗਣ ਜਾ, ਮੈਨੂੰ ਪਿੰਡ ਵਾਲੇ ਪੁੱਛਣ ਵੀ ਸ਼ਰਮਾ ਜੀ ਤੇਰੀ ਦੇਣ ਦੱਸੋ ਕਿਆ ਸਮਾਜ ਨੂੰ ਤੂੰ ਐਮਐਲਏ ਰਿਹਾ, ਤੇਰੀ ਕਾਰਗੁਜ਼ਾਰੀ ਕਿਆ?
ਜੀ।
ਪ੍ਰਧਾਨ ਰਿਹਾ, ਤੇਰੀ ਕਾਰਗੁਜ਼ਾਰੀ ਕਿਆ? ਸਰਪੰਚ ਰਿਹਾ, ਤੇਰੀ ਕਾਰਗੁਜ਼ਾਰੀ ਕਿਆ? ਜੇ ਲੋਕ ਨਾ ਇਹ ਕੁਐਸਚਨ ਪੁੱਛਣ, ਕਿਰਦਾਰ ਦੇਖਣ, ਕਾਰਗੁਜ਼ਾਰੀ ਦੇਖਣ, ਫੈਸਲੇ ਕਰਨ, ਫਿਰ ਹਰੇਕ ਉਮੀਦਵਾਰ ਨੂੰ ਪਰਫਾਰਮ ਕਰਨਾ ਪੈਣਾ। ਹੁਣ ਤਾਂ ਕਿਆ ਹੁੰਦਾ, ਵੋਟਾਂ ਲਈਆਂ, ਫਿਰ ਮੁੱਕ ਕੇ ਤੂੰ ਕੌਣ ਤੇ ਮੈਂ ਕੌਣ, ਕੋਈ ਆਂਦਾ ਨਹੀਂ। ਸੋ ਮੈਂ ਪਬਲਿਕ ਨੂੰ ਇਹ ਬੇਨਤੀ ਕਰੀ ਆ ਵੀ ਤੁਸੀਂ ਮੇਰਾ ਕਾਰਗੁਜ਼ਾਰੀ ਦੇਖੋ, ਇਹਨਾਂ ਦੋਨਾਂ ਦੀ ਕਾਰਗੁਜ਼ਾਰੀ, ਤਿੰਨਾਂ ਦੀ ਕਾਰਗੁਜ਼ਾਰੀ ਦੇਖੋ, ਫਿਰ ਤੁਸੀਂ ਫੈਸਲੇ ਲਿਓ। ਜੋ ਫੈਸਲਾ ਕਰੋਗੇ ਪ੍ਰਮਾਤਮਾ ਨੂੰ ਵੀ ਮੈਨੂੰ ਵੀ ਮਨਜ਼ੂਰ ਹੋਊਗਾ।
ਅੱਛਾ ਸ਼ਰਮਾ ਜੀ, ਤੁਹਾਡੇ ਅੱਗੇ ਇੱਕ ਆਪਾਂ ਤੁਹਾਡੇ ਵਿਰੋਧੀ ਪਾਰਟੀ ਨੇ ਉਹਨਾਂ ਦੀ ਗੱਲ ਕਰੀਏ, ਉਮੀਦਵਾਰ ਨੇ ਪਰਨੀਤ ਕੌਰ, ਚਾਰ ਵਾਰ ਸੰਸਦ ਬਣੇ ਨੇ, ਤੇ ਦੂਜੇ ਕਾਂਗਰਸ ਦੀ ਗੱਲ ਕਰੀਏ, ਉਹਨੇ ਜਿਨ੍ਹਾਂ ਨੇ ਚਾਰ ਵਾਰ ਦੇ ਸੰਸਦ ਨੂੰ ਉੱਥੋਂ ਹਰਾਇਆ ਇੱਕ ਵਾਰ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਉਹ ਜਿੱਤੇ। ਤੁਹਾਡੇ ਮਾਈਂਡ ਦੇ ਵਿੱਚ ਕਦੇ ਉਹ ਆਇਆ ਉਸ ਤਰੀਕੇ ਦਾ ਪ੍ਰੈਸ਼ਰ ਕੁਝ ਹੈ?
ਭਾਜੀ, ਕਈ ਵਾਰੀ ਨਾ ਅਸੀਂ ਨਾ ਪਿੰਡਾਂ 'ਚ, ਜਿਹੜਾ ਪੁਆਧੀ ਏਰੀਆ ਸਾਡਾ
ਜੀ,
ਕਈ ਬੰਦੇ ਨਾ ਜਦੋਂ ਬਲਦਾਂ ਵਾਲਾ ਹਲ ਹਲ ਚਲਾਉਂਦੇ ਤੇ ਪਹਿਲੇ ਦਿਨ ਹੀ ਹਲਾਈ ਸਿੱਧੀ ਪਾ ਲੈਂਦੇ, ਹਲਾਈ ਕਹਿੰਦੇ ਤੇ ਉਹਨੂੰ, ਮਤਲਬ ਐਨ ਸਟ੍ਰੇਟ ਚੱਲਦੇ ਤੇ ਔਰ ਬਾਣਾ ਵੀ ਉਹਨਾਂ ਨੂੰ ਚੰਗੀ ਤਰ੍ਹਾਂ ਆਉਂਦਾ ਤਾ। ਅੱਛਾ, ਕਈ ਵਾਰੀ ਨਾ ਇੱਕ ਬੰਦਾ ਸਾਰੀ ਜ਼ਿੰਦਗੀ ਹਲ ਦੇ ਮੁੰਨੀ ਫੜ ਕੇ ਕਹਿੰਦੇ ਤੇ ਪੁਆਧੀ 'ਚ, ਉਹਦੇ ਪਿੱਛੇ ਲੱਗਿਆ ਰਹਿੰਦਾ ਤਾ ਤੇ ਉਹਨੂੰ ਪਤਾ ਹੀ ਨਹੀਂ ਲੱਗਦਾ ਉਹਨੂੰ ਵੀ ਹਲ ਜਿਹੜਾ ਡੂੰਘਾ ਜਾ ਰਿਹਾ ਕਿ ਉੱਚਾ ਜਾ ਰਿਹਾ, ਉਹਨੂੰ ਕਲਾਲ ਕਹਿੰਦੇ ਤੇ ਜਾਂ ਨੀਚਾ ਕਹਿੰਦੇ, ਉਹਨੂੰ ਪਤਾ ਹੀ ਨਹੀਂ ਲੱਗਦਾ। ਇਹ ਹੁਣ ਤੀਹ ਤੀਹ ਸਾਲ ਹੋ ਗਏ ਐਮਪੀ ਬਣੇ ਨੂੰ, ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਕਰਨਾ ਕਿਆ, ਕਿਸ ਡਾਇਰੈਕਸ਼ਨ 'ਚ ਜਾਣਾ, ਲੋਕਾਂ ਦੀ ਜ਼ਰੂਰਤਾਂ ਕਿਆ ਹੈਗੀ ਆ।
ਜੀ,
ਹੁਣ ਪਟਿਆਲਾ ਲੋਕ ਸਭਾ ਹਲਕਾ ਹੈਗਾ, ਮੇਰੇ ਤਾਂ ਵਿਰੋਧੀਆਂ ਨੂੰ ਇਹ ਵੀ ਨਹੀਂ ਪਤਾ ਵੀ ਇੱਥੇ ਹੋ ਕਿਆ ਸਕਦਾ। ਇੱਥੇ ਏਅਰਪੋਰਟ ਦੇਖੋ, ਚਾਲੀ ਮਿੰਟ ਦਾ ਰਸਤਾ ਹੈਗਾ ਐਕਸਪ੍ਰੈਸਵੇ ਦਿੱਲੀ ਨੂੰ ਲੱਗਦਾ ਹੈਗਾ।
ਜੀ,
ਸਭ ਤੋਂ ਸੂਟੇਬਲ ਏਰੀਆ ਲੋਕ ਸਭਾ ਹਲਕਾ ਪਟਿਆਲਾ। ਇੱਥੇ ਐਗਰੋ ਬੇਸਡ ਇੰਡਸਟਰੀ ਵੀ ਆ ਸਕਦੀ ਹੈ, IT ਇੰਡਸਟਰੀਆਂ ਵੀ ਆ ਸਕਦੀਆਂ, ਕੈਮੀਕਲ ਇੰਡਸਟਰੀ ਵੀ ਆ ਸਕਦੀ ਹੈ।
ਮਤਲਬ ਸ਼੍ਰੋਮਣੀ ਅਕਾਲੀ ਦਲ ਨੇ ਇੰਡਸਟਰੀਅਲਾਈਜੇਸ਼ਨ IT sector ਨੂੰ ਲੈ ਕੇ ਤੁਸੀਂ ਰੋਡ ਮੈਪ ਤਿਆਰ ਕਰ ਚੁੱਕੇ ਹੋ।
ਭਾਜੀ, ਮੈਂ ਤਾਂ ਜਦੋਂ ਮੋਹਾਲੀ 'ਚ ਤਾਂ ਮੈਂ ਬਾਦਲ ਸਾਹਿਬ ਤੋਂ ਬਹੁਤ ਕੁਝ ਸਿੱਖਿਆ। ਮੈਂ ਤਿੰਨ ਸਾਲ ਮੋਹਾਲੀ ਹਲਕੇ ਦਾ ਇੰਚਾਰਜ ਰਿਹਾ। ਉੱਥੇ I T city I, education city ਆਈ, ਮੈਡੀ ਸਿਟੀ ਆਈ। ਅਸੀਂ ਟੋਟਲ ਇਨਫਰਾਸਟ੍ਰਕਚਰ ਡਿਵੈਲਪ ਕਰਕੇ ਬਾਹਰਲੇ ਸਟੇਟਾਂ 'ਚ ਉਹਦੀ ਮਾਰਕੀਟਿੰਗ ਕਰੀ। ਅਸੀਂ ਬੰਬੇ ਗਏ, ਬੰਗਲੌਰ ਗਏ, ਹੈਦਰਾਬਾਦ ਗਏ, ਕੋਰੀਆ ਗਏ, ਪੋਲੈਂਡ ਗਏ, ਅਮਰੀਕਾ, ਚਾਈਨਾ ਗਏ। ਮੈਂ ਨਾਲ ਜਾਂਦਾ ਤਾਂ ਸੁਖਬੀਰ ਜੀ ਦੇ। ਅਸੀਂ ਇਨਫੋਸਿਸ ਲਿਆਏ, ਆਈਟੀਸੀ ਲਿਆਏ, ਨੈਰੋਲੈਕ ਲਿਆਏ, ਟਾਟਾ ਕੈਂਸਰ ਹਸਪਤਾਲ ਲਿਆਏ, ਅਸੀਂ ਆਈਐਸਬੀ ਲਿਆਏ, ਮਾਈ ਮਾਈ ਭਾਗੋ ਪ੍ਰੈਪਰੇਟਰੀ ਅਕੈਡਮੀ ਲਿਆਏ, ਕਾਰਗਿਲ, ਕਿੰਨੀਆਂ ਕੰਪਨੀਆਂ ਲਿਆਏ, ਬੱਚਿਆਂ ਨੂੰ ਰੁਜ਼ਗਾਰ। ਜੇ ਤਿੰਨ ਸਾਢੇ ਤਿੰਨ ਲੱਖ ਬੱਚਾ ਮੋਹਾਲੀ 'ਚ IT 'ਚ ਸਿੱਧੇ ਔਰ ਅਸਿੱਧੇ ਤੌਰ ਤੇ ਕੰਮ ਕਰ ਰਿਹਾ ਹੈਗਾ। ਇਹ ਬਾਦਲ ਸਾਹਿਬ ਦੀ ਦੇਣ ਆ। ਇਹ ਪਟਿਆਲੇ ਲੋਕ ਸਭਾ ਹਲਕੇ 'ਚ ਕਿਉਂ ਨਹੀਂ ਹੋ ਸਕਦਾ? ਕਿਸੇ ਨੇ ਸੋਚਿਆ ਹੀ ਨਹੀਂ। ਘੱਗਰ ਆ, ਹਰ ਸਾਲ ਫਸਲਾਂ ਹੜਾ ਦਿੰਦਾ ਜ਼ਿਮੀਦਾਰ, ਹਰ ਸਾਲ ਠੀਕ ਕਰਦੇ ਆ, ਅਗਲੀ ਵਾਰ ਫੇਰ ਹੜਾ ਦਿੰਦਾ ਹੈਗਾ। ਦੱਸੋ, ਡੇਢ ਦੋ ਸੌ ਕਰੋੜ ਲੱਗਣਾ ਤਾਂ ਮਹਾਰਾਣੀ ਸਾਹਿਬ ਉਹ ਨਹੀਂ ਲਵਾ ਸਕੇ। ਆ ਸਰਹੰਦ ਰੋਡ ਮਹਿਲ ਨੂੰ ਜਾਂਦੀ ਆ ਸਿੱਧੀ। ਬਾਦਲ ਸਾਹਿਬ ਨੇ ਸਾਰੇ Punjab 'ਚ ਸੜਕਾਂ ਬਣਾਈ, ਥਰਮਲ ਪਲਾਂਟ ਬਣਾਏ, ਏਅਰਪੋਰਟ ਬਣਾਏ, ਐਜੂਕੇਸ਼ਨ ਵਾਸਤੇ ਮੈਰੀਟੋਰੀਅਸ ਸਕੂਲ ਬਣਾਏ, ਹਾਂ, ਕਾਲਜ ਬਣਾਏ।
ਕੱਲੀ ਇੱਕ ਸੜਕ ਨਹੀਂ ਬਣਾ ਸਕੇ ਵੀਹ ਵੀਹ ਕਿਲੋਮੀਟਰ ਸਾਰੇ ਆਪਣੇ ਘਰ ਨੂੰ ਜਾ ਰਹੀ ਦੀ ਜਿਹੜੀ, ਮਤਲਬ ਨਾ ਤਾਂ ਵਿਜ਼ਨ ਆ ਨਾ ਸੋਚ ਆ, ਬਸ ਉਮਰਾਂ ਹੋ ਗਈਆਂ, ਕੁਰਸੀ ਛੱਡਣ ਨੂੰ ਤਿਆਰ ਨਹੀਂ, ਕੋਈ ਵਿਚਾਰਧਾਰਾ ਨਹੀਂ। ਹੁਣ ਮਤਲਬ ਮੈਨੂੰ ਦੱਸੋ, ਮਹਾਰਾਣੀ ਸਾਹਿਬ ਆ
ਜੀ,
ਜਦੋਂ ਕਾਂਗਰਸ ਤੇ ਉਸ ਟਾਈਮ ਹੀ ਕਹਿੰਦੇ ਤੇ ਰਾਮ ਮੰਦਿਰ ਗਲਤ ਬਣ ਰਿਹਾ ਹੈਗਾ, ਬਣਨਾ ਨਹੀਂ ਚਾਹੀਦਾ ਇਹ ਗਲ 'ਚ ਪਟਕਾ ਪੈ ਗਿਆ, ਰਾਮ ਰਾਮ ਕਹਿ ਕੇ ਵੋਟਾਂ ਮੰਗਣ ਲੱਗਿਆ।
ਜੀ,
ਇਹ ਨਹੀਂ ਮਤਲਬ ਜੇ ਕਿਸੇ ਗਲ ਦੇ ਗਲ 'ਚ ਉਹ ਪਟਕਾ ਪਾ ਦੇ, ਉਹਦੀ ਉਹਦੇ 'ਚ ਸਰਦਾ ਪੈਦਾ ਹੋ ਜੂਗੀ। ਫਿਰ ਸਾਧੂ ਸੰਤਾਂ ਨੂੰ ਕਿਆ ਲੋੜ ਤੀ ਇੰਨੀ ਤਪੱਸਿਆ ਕਰਨ ਦੀ, ਦੱਸੋ? ਫਿਰ ਤਾਂ ਇਹਨਾਂ ਤੋਂ ਪਟਕਾ ਪਵਾ ਲੈਂਦੇ, ਰਾਮ ਰਾਮ ਚੜ ਜਾਣਾ। ਤਾਂ ਮੈਨੂੰ ਪੱਤਰਕਾਰ ਤੁਸੀਂ ਵੀ ਪੁੱਛ ਰਹੇ ਤੇ ਵੀ ਮਹਾਰਾਣੀ ਨੂੰ ਤਾਂ ਰਾਮ ਦੀ ਵੋਟ ਪੈ ਜਾਣੀ। ਮੈਂ ਕਿਹਾ ਮਹਾਰਾਣੀ ਨੇ ਰਾਮ ਮੰਦਿਰ ਬਣਾਇਆ, ਜੇ ਇਹਦੇ 'ਚ ਦਿਮਾਗ ਹੁੰਦਾ, ਇਹਦਾ ਵਿਜ਼ਨ ਹੁੰਦਾ, ਭਗਵਾਨ ਰਾਮ ਜੀ ਦੇ ਨਾਨਕੇ ਆ ਮੇਰੇ ਹਲਕੇ 'ਚ, ਕੜਾਮ 'ਚ
ਜੀ।
ਬਾਦਲ ਸਾਹਿਬ ਨੇ ਦੁਰਗਾਨਾ ਟੈਂਪਲ ਤੇ ਢਾਈ ਸੌ ਕਰੋੜ ਰੁਪਇਆ ਲਾਇਆ, ਭਗਵਾਨ ਵਾਲਮੀਕ ਜੀ ਦੇ ਸਥਾਨ ਤੇ ਢਾਈ ਤਿੰਨ ਸੌ ਕਰੋੜ ਰੁਪਇਆ ਸਰਕਾਰ ਤੋਂ ਲਵਾਇਆ, ਖਾਲਸਾ ਹੈਰੀਟੇਜ ਕੰਪਲੈਕਸ ਬਣਾਇਆ, ਹਰਮੰਦਰ ਸਾਹਿਬ ਦੇ ਆਲੇ ਦੁਆਲੇ ਕਿੰਨੀ ਵਧੀਆ ਉਹ ਸਟਰੀਟ ਬਣਾਈ, ਸਭ ਕੁਝ ਬਣਾਈ। ਜੇ ਇਹ ਇੱਕ ਤਾਂ ਕਰ ਸਕਦੀ ਤੀ, ਭਗਵਾਨ ਰਾਮ ਜੀ ਦੇ ਨਾਨਕਿਆਂ ਦੀ ਜਗ੍ਹਾ ਦੋ ਢਾਈ ਸੌ ਕਰੋੜ ਰੁਪਏ ਲਾ ਕੇ ਉਹਨੂੰ ਡਿਵੈਲਪ ਕਰਦੀ, ਇੱਥੇ ਰਿਲੀਜੀਅਸ ਟੂਰਿਜ਼ਮ ਵਧਦਾ, ਪੂਰੇ ਵਰਲਡ ਤੋਂ ਲੋਕਾਂ ਨੇ ਮੱਥਾ ਟੇਕਣ ਆਉਣਾ ਤਾਂ ਉਹਦੇ ਨਾਲ ਤੁਸੀਂ ਦੇਖੋ ਘੱਟ ਤੋਂ ਘੱਟ ਪੰਜਾਹ ਹਜ਼ਾਰ ਬੰਦੇ ਨੂੰ ਰੁਜ਼ਗਾਰ ਮਿਲ ਜਾਣਾ। ਤਾਂ ਕਿਸੇ ਦੀ ਕਾਰ ਚੱਲਦੀ, ਕਿਸੇ ਦਾ ਢਾਬਾ ਚੱਲਦਾ, ਕੋਈ ਪੰਡਤ ਜੀ ਵਿਚਾਰਾ ਉੱਥੇ ਮੱਥੇ ਟਿਕਾਉਂਦਾ, ਕਿਆ ਕੁਝ ਬਣਨਾ ਤਾਂ ਉੱਥੇ। ਵਿਜ਼ਨ ਹੀ ਨਹੀਂ, ਸੋਚ ਹੀ ਨਹੀਂ।
ਅੱਛਾ ਸ਼ਰਮਾ ਜੀ, ਤੁਸੀਂ ਜ਼ਿਕਰ ਕੀਤਾ ਮਹਾਰਾਣੀ ਪ੍ਰਨੀਤ ਕੌਰ ਦਾ ਵੀ ਤੁਸੀਂ ਜ਼ਿਕਰ ਕਰ ਰਹੇ ਹੋ, ਲਗਾਤਾਰ ਉਹ ਜਿੱਤੇ ਨੇ ਪਟਿਆਲਾ ਦੇ ਵਿੱਚ, ਕਿਹਾ ਜਾਂਦਾ ਕਿ ਕੈਪਟਨ ਅਮਰਿੰਦਰ ਸਿੰਘ ਦਾ ਗੜ੍ਹ ਮੰਨਿਆ ਜਾਂਦਾ ਪਟਿਆਲਾ। ਅਕਾਲੀ ਦਲ ਦੀ ਗੱਲ ਕਰੀਏ, ਆਖਰੀ ਵਾਰ ਜਿੱਤ ਉੱਨੀ ਸੌ ਅਠਾਨਵੇਂ ਦੇ ਵਿੱਚ ਉੱਥੇ ਹੋਈ ਸੀ ਪਟਿਆਲਾ ਲੋਕ ਸਭਾ ਸੀਟ ਤੇ। ਕੀ ਲੱਗਦਾ ਇੰਨੇ ਸਾਲਾਂ ਤੋਂ ਬਾਅਦ, ਜਿਵੇਂ ਤੁਸੀਂ ਪਹਿਲੀ ਵਾਰ ਸਰਪੰਚੀ ਉੱਥੋਂ ਜਿੱਤੇ ਸੀ, ਲੋਕਾਂ ਨੇ ਵਿਸ਼ਵਾਸ ਕੀਤਾ ਸੀ ਤੁਹਾਡੇ ਤੇ, ਲੱਗਦਾ ਕਿ ਉੱਨੀ ਸੌ ਅਠਾਨਵੇਂ ਤੋਂ ਬਾਅਦ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਅਕਾਲੀ ਦਲ ਦੁਬਾਰੇ ਉੱਥੋਂ ਸੀਟ ਜਿੱਤਣ ਜਾ ਰਹੀ ਹੈ?
ਮੈਂ ਜੀ ਦੇਖੋ, ਲੋਕ ਨਾ ਰਾਜੇ ਮਹਾਰਾਜੇ ਸਮਝ ਕੇ, ਅਸਲ ਵਿੱਚ ਬਾਦਲ ਸਾਹਿਬ ਦੀ ਕੁਆਲਿਟੀ ਤੇ ਦੇਖੋ, ਅਸੀਂ ਨਾ ਜੀ ਤਰਤਾਲੀ ਕਰੋੜ ਰੁਪਈਆ ਐਡਵਰਟਾਈਜ਼ਮੈਂਟ ਤੇ ਖਰਚ ਕਰਦੇ ਤੇ, ਜਿਹੜੇ ਸਾਡੀ ਵਿਰੋਧੀ ਪਾਰਟੀਆਂ ਸਾਢੇ ਸੱਤ ਸੌ ਕਰੋੜ ਰੁਪਈਆ ਕਾਂਗਰਸ ਆਮ ਆਦਮੀ ਪਾਰਟੀ ਖਰਚ ਕਰ ਰਹੀ ਹੈ। ਕਾਂਗਰਸ ਦੀ ਕਿੰਨੀ ਸਟੇਟਾਂ 'ਚ ਸਰਕਾਰ ਆ, ਹਜ਼ਾਰਾਂ ਕਰੋੜ ਉਹ ਖਰਚ ਕਰ ਰਹੀ ਹੈ। ਬੀਜੇਪੀ ਕੋਲ ਕੋਈ ਹਿਸਾਬ ਕਿਤਾਬ ਨਹੀਂ। ਇਹ ਬੰਦੇ ਨਾ ਲਫਾਫੇ ਬਣਾ ਬਣਾ ਕੇ ਲੋਕਾਂ 'ਚ ਫੈਂਕਦੇ ਰਹੇ, ਝੂਠੀਆਂ ਸਹੁੰਆਂ ਖਾ ਖਾ ਕੇ ਲੋਕਾਂ ਨੂੰ ਮੂਰਖ ਬਣਾਉਂਦੇ ਰਹੇ। ਲੋਕ ਵੀ ਥੋੜੀ ਦੇਰ ਗੱਲਾਂ 'ਚ ਆ ਗਏ। ਹੁਣ ਲੋਕ ਇਹਨਾਂ ਦੀ ਭਾਸ਼ਾ ਸਮਝ ਗਏ ਆ ਵੀ ਇਹ ਸਾਰੇ ਲਿਫਾਫੇ ਆ, ਝੂਠ ਬੋਲਦੇ ਆ। Punjab ਦੇ ਹਿੱਤਾਂ ਦੀ, ਕਿਸਾਨਾਂ ਦੀ, ਵਪਾਰੀਆਂ ਦੀ, ਮਜ਼ਦੂਰਾਂ ਦੀ, ਬੰਦੀ ਸਿੰਘਾਂ ਦੀ ਕੋਈ ਲੜਾਈ ਲੜਨ ਨੂੰ ਤਿਆਰ ਨਹੀਂ। ਇਸ ਕਰਕੇ ਹੁਣ ਲੋਕ ਬੈਕ ਟੂ ਆਪਣੀ ਪਾਰਟੀ 'ਚ ਆਏ ਆ ਵੀ ਜੇ Punjab ਦਾ ਭਲਾ ਤਾਂ ਸ਼੍ਰੋਮਣੀ ਅਕਾਲੀ ਦਲ 'ਚ, ਜੇ ਸ਼੍ਰੋਮਣੀ ਅਕਾਲੀ ਦਲ ਜਿੰਦਾ ਤਾਂ Punjab ਜਿੰਦਾ, ਅਦਰਵਾਈਜ਼ Punjab ਨੇ ਤਬਾਹ ਹੋਣਾ। ਸੋ ਇਸ ਕਰਕੇ ਮੈਨੂੰ ਤਾਂ ਪੂਰੀ ਉਮੀਦ ਆ, ਜਿੰਨਾ ਰਸ ਹੋ ਰਿਹਾ, ਜਿੰਨੇ ਇਕੱਠ ਹੋ ਰਹੇ, ਜਿੰਨਾ ਪਿਆਰ ਮਿਲ ਰਿਹਾ, ਵੀ ਆਪਾਂ ਵੱਡੇ ਮਾਰਜਨ ਨਾਲ ਜਿੱਤਾਂਗੇ। ਬਾਕੀ ਗੱਲ ਇਹ ਆ ਵੀ ਦਲ ਬਦਲ ਦਾ ਵੀ ਬਹੁਤ ਬੜਾ ਨੁਕਸਾਨ ਜਿਹੜਾ ਦੂਸਰੀ ਪਾਰਟੀਆਂ ਨੂੰ ਹੋ ਰਿਹਾ, ਕਿਉਂਕਿ ਜਿਹੜਾ ਓਰੀਜਨਲ ਕਾਡਰ ਆ ਨਾ, ਹੁਣ ਕਾਂਗਰਸ ਆ
ਜੀ,
ਲਾਲ ਸਿੰਘ ਜੀ ਛੇ ਵਾਰੀ ਐਮਐਲਏ ਬਣੇ, ਹਰਦਿਆਲ ਕੰਬੋਜ ਜੀ ਵੀ ਤਿੰਨ ਵਾਰੀ ਬਣੇ ਕੀ ਤੋਂ ਸ਼ੁਰੂ ਹੋਏ ਤੀਹ ਸਾਲ ਹੋ ਗਏ।
ਜੀ,
ਮਦਨ ਲਾਲ ਆ, ਹੋਰ ਕਾਂਗਰਸੀ ਲੀਡਰਾਂ, ਇੱਕ ਵਿਚਾਰੇ ਉਹ ਪਿੰਡਾਂ ਤੋਂ ਖੜੇ ਸੀਗੇ ਰੰਧਾਵਾ, ਜਸਵਿੰਦਰ ਰੰਧਾਵਾ ਪਤਾ ਨਹੀਂ, ਉਹ ਵੀ ਵਿਚਾਰੇ ਥੱਲੇ ਤੋਂ ਮਿਹਨਤ ਕਰਦੇ ਰਹੇ। ਸੋ ਲਿਆਣ ਕੇ ਇਹਨੂੰ ਸਿਰ ਤੇ ਬਿਠਾ ਦਿਆ। ਕਾਂਗਰਸ ਦਾ ਜਿੰਨਾ ਕਾਡਰ ਆ ਟੋਟਲ ਬਗਾਵਤ ਤੇ ਹੈਗਾ।
ਪਰ ਉਹ ਤਾਂ ਸ਼ਰਮਾ ਜੀ ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਆ, ਚੰਡੀਗੜ੍ਹ ਸੀਟ ਦੀ ਗੱਲ ਕਰੀਏ ਉਮੀਦਵਾਰ ਦੀ ਆਪਾਂ, ਉੱਥੋਂ ਵੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ। ਤਲਬੀਰ ਗਿੱਲ ਹੁਣ ਉਹ ਮਜੀਠੀਆ ਜੀ ਤੇ ਨਿਸ਼ਾਨੇ ਸਾਧ ਰਹੇ ਨੇ।
ਉਹੀ ਤਾਂ ਮੈਂ ਕਹਿ ਰਿਹਾ ਵੀ ਇਹਨਾਂ ਦਾ ਨਾ ਜੀ, ਜਿਸ ਬੰਦੇ ਦਾ ਕਿਰਦਾਰ ਮਰ ਗਿਆ ਨਾ, ਸਮਝ ਲਿਓ ਬੰਦਾ ਮਰ ਗਿਆ। ਪੁਆਧੀ ਚ ਤਾਂ ਇਹੀ ਕਹਿੰਦੇ ਵੀ ਜਿਹਦਾ ਕਿਰਦਾਰ ਨਹੀਂ ਉਹ ਬੰਦਾ ਹੀ ਨਹੀਂ ਹੈਗਾ। ਇਹਨਾਂ ਨੂੰ ਪਬਲਿਕ ਹੀ ਸਬਕ ਸਿਖਾ ਸਿਖਾ ਸਕਦੀ ਹੈ। ਅੱਧੇ ਘੰਟੇ 'ਚ ਤੁਸੀਂ ਇਹ ਕੋਈ ਜਿਸ ਤਰ੍ਹਾਂ ਉਹਦੀ ਕੰਪਿਊਟਰ ਦੀ ਚਿੱਪ ਨਹੀਂ ਹੁੰਦੀ ਵੀ ਤੁਸੀਂ ਚਿੱਪ ਬਦਲ ਕੇ ਦੂਸਰੀ ਫਸਾ ਦਿਓ, ਨਾਲੇ ਲੱਗਦੀ ਟੇਪ ਰਿਕਾਰਡਰ ਦੀ ਤਰ੍ਹਾਂ ਦੂਸਰੀ ਲੈਂਗੁਏਜ ਸ਼ੁਰੂ ਕਰ ਦਿੰਦੇ ਆ। ਸੋ ਇਸ ਕਰਕੇ ਮੈਂ ਤਾਂ ਬੇਨਤੀ ਕਰਦਾ ਕਿ ਜਿਹੜਾ ਆਹ ਦਲ ਬਦਲੂ ਆ ਸਾਰਾ ਕੁਛ ਆ ਨਾ ਜੀ, ਇਹ ਕੈਂਡੀਡੇਟ ਜਿਹੜੇ ਨਾ ਜੀ ਵਿਚਾਰਾਂ ਦੀ ਯਾਨੀ ਜਿਹੜੀ ਕਾਰਗੁਜ਼ਾਰੀ ਦੇ ਆਧਾਰ ਤੇ ਵੋਟਾਂ ਨਹੀਂ ਮੰਗਦੇ, ਤਾਂ ਕੁਰਸੀਆਂ ਬਦਲ ਕੇ ਵੋਟਾਂ ਮੰਗਦੇ ਆ। ਇਸ ਕਰਕੇ Punjab ਦੇ ਲੋਕਾਂ ਨੂੰ ਬੇਨਤੀ ਕਰਾਂਗਾ ਵੀ ਇਹਨਾਂ ਨੂੰ ਜ਼ਰੂਰ ਸਬਕ ਸਿਖਾਉਣ।
ਅੱਛਾ, ਤੁਸੀਂ ਬੰਦੀ ਸਿੰਘਾਂ ਦਾ ਜ਼ਿਕਰ ਕੀਤਾ, ਜੇਕਰ ਪਟਿਆਲਾ ਵਾਸੀ ਜਿੰਨੇ ਵੀ ਹਲਕੇ ਆਉਂਦੇ ਨੇ ਲੋਕ ਸਭਾ ਸੀਟ ਦੇ ਅੰਡਰ ਤੁਹਾਡੇ ਤੇ ਵਿਸ਼ਵਾਸ ਕਰ ਪਾਉਂਦੇ ਨੇ, ਤੁਹਾਨੂੰ ਤੁਸੀਂ ਇੱਥੋਂ ਜਿੱਤਦੇ ਹੋ, ਬੰਦੀ ਸਿੰਘਾਂ ਦਾ ਮੁੱਦਾ ਤੁਸੀਂ ਸੰਸਦ ਵਿੱਚ ਚੱਕੋਗੇ?
ਭਾਜੀ, ਮੁੱਦਾ ਬੰਦੀ ਸਿੰਘਾਂ ਦਾ ਨਹੀਂ ਹੈ। ਕਿੰਨੇ ਆ? ਦਸ, ਬਾਰਾਂ, ਪੰਦਰਾਂ, ਵੀਹ ਗਿਣਤੀ ਦੇ ਨਾ ਜੀ। ਮੁੱਦਾ ਹੈਗਾ ਵੀ ਅੱਜ Punjab ਦੇ ਅੰਦਰ ਨਾ ਜੀ ਇੱਕ ਬੇਗਾਨਗੀ ਦੀ ਭਾਵਨਾ ਪੈਦਾ ਹੋ ਗਈ। ਇਹਨੇ ਜਿਹੜੀ ਕੇਂਦਰ ਦੀਆਂ ਸਰਕਾਰਾਂ ਨਾ ਉਹ Punjab ਨੂੰ ਅਹਿਸਾਸ ਕਰਵਾ ਰਹੀਆਂ ਵੀ ਤੁਸੀਂ ਸਾਡੇ ਦੇਸ਼ ਦਾ ਹਿੱਸਾ ਨਹੀਂ। ਹੁਣ ਮੇਰੀ ਗੱਲ ਸੁਣੋ ਜੀ, ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਚੁਰਾਸੀ ਚ ਕਤਲੇਆਮ ਹੋਇਆ, ਉੱਥੇ ਨੌਜਵਾਨਾਂ ਨੇ ਇਮੋਸ਼ਨਲ ਹੋ ਕੇ ਗਲਤੀਆਂ ਕਰੀਆਂ। ਜਿਹੜਾ ਗਲਤੀ ਕਰਦਾ ਉਹਨੂੰ ਕਾਨੂੰਨ ਦੇ ਹਿਸਾਬ ਨਾਲ ਸਜ਼ਾ ਮਿਲਦੀ ਹੈ। ਕਿਸੇ ਨੂੰ ਵੀਹ ਸਾਲ ਦੀ ਸਜ਼ਾ ਮਿਲੀ, ਕਿਸੇ ਨੂੰ ਤੀਹ ਦੀ ਮਿਲੀ, ਕਿਸੇ ਨੂੰ ਪੰਜ ਦੀ ਮਿਲੀ, ਕਿਸੇ ਨੂੰ ਪੰਦਰਾਂ ਦੀ। ਸਜ਼ਾਵਾਂ ਹੋ ਗਈਆਂ, ਸਜ਼ਾਵਾਂ ਭੁਗਤ ਲੀਆਂ। ਭੁਗਤਣ ਤੋਂ ਬਾਅਦ ਵੀ ਵੀਹ ਵੀਹ ਸਾਲ ਬੀਤ ਗਏ, ਪਚੱਤਰ ਅੱਸੀ ਅੱਸੀ ਸਾਲ ਦੀਆਂ ਉਹਨਾਂ ਦੀ ਏਜ ਹੋ ਗਈ, ਸਮਝ ਗਏ? ਕਈ ਬੰਦੇ ਮੈਂਟਲੀ ਡਿਸਟਰਬ ਹੋ ਗਏ। ਹੁਣ ਲੌਜੀਕਲੀ ਦੱਸੋ, ਮੈਂ ਸੋਚ ਰਿਹਾ ਵੀ ਲੌਜੀਕਲੀ ਦੱਸੋ ਵੀ ਸਰਕਾਰ ਐਡੀ ਬੜੀ ਹਿੰਦੁਸਤਾਨ ਦੀ ਫੌਜ ਆ, ਐਡੀ ਪਾਵਰ ਆ, ਉਹਨਾਂ ਪੰਜ ਦਸ ਵੀਹ ਬੰਦਿਆਂ ਤੋਂ ਕਿਆ ਖਤਰਾ ਅੱਸੀ ਸਾਲ ਦੇ? ਮਤਲਬ ਤੁਸੀਂ ਜਾਣ ਕੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਬਾਦਲ ਸਾਹਿਬ ਸੁਨੇਹਾ ਦਿੰਦੇ ਰਹੇ। ਜਦੋਂ ਇੱਕ ਕੌਮ ਨਾਲ ਧੱਕਾ ਹੋਊਗਾ ਫਿਰ ਰਿਐਕਸ਼ਨ ਤਾਂ ਸਾਰੇ ਪਾਸੇ ਹੁੰਦਾ ਹੈਗਾ। ਬਾਰਡਰ ਸਟੇਟ ਆਪਣੀ। ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਹੀ ਬੰਦੀ ਸਿੰਘਾਂ ਦੀ ਲੜਾਈ ਲੜਦਾ ਰਿਹਾ ਤਾਂ ਕਿ Punjab 'ਚ ਸ਼ਾਂਤੀ ਰਹੇ, ਤਰੱਕੀ ਹੋਏ, Punjab ਦੀ ਉੱਨਤੀ ਰਹੇ। ਤੇ ਮੇਰਾ ਬੀਇੰਗ ਅਕਾਲੀ ਦਲ ਮੈਂਬਰ ਪਾਰਲੀਮੈਂਟ, ਜੋ ਮੈਨੀਫੈਸਟੋ ਸ਼੍ਰੋਮਣੀ ਅਕਾਲੀ ਦਲ ਦਾ ਆ, ਉਹਦੇ ਤੇ ਪਹਿਰਾ ਦੇਣਾ ਮੇਰੀ ਜ਼ਿੰਮੇਵਾਰੀ ਆ, ਚਾਹੇ ਉਹ ਕਿਸਾਨੀ ਆ, ਚਾਹੇ ਬੰਦੀ ਸਿੰਘ ਆ, ਚਾਹੇ Punjab ਦੇ ਰਾਈਟਸ ਹੈਗੇ ਆ, ਚਾਹੇ ਕੋਈ ਮਸਲਾ ਹੈਗਾ, ਡਟ ਕੇ ਪਹਿਰਾ ਦੇਵਾਂਗੇ।
ਅੱਛਾ, ਮੇਰਾ ਆਖਰੀ ਸਵਾਲ ਹੈ, ਜਿੱਤ ਦੀ ਆਸ ਆ ਹਰ ਇੱਕ ਨੂੰ ਹੁੰਦੀ ਹੈ, ਕਿਸੇ ਨੂੰ ਆਪਣੇ ਕੰਪੀਟੀਸ਼ਨ ਦੇਖ ਰਹੇ ਹੋ ਪਟਿਆਲਾ ਸੀਟ ਤੋਂ ਕਿਸੇ ਉਮੀਦਵਾਰ ਨੂੰ ਆਪਣੇ?
ਭਾਜੀ, ਮੇਰੀ ਆਤਮਾ ਕਹਿੰਦੀ ਆ ਵੀ ਲੋਕ ਨਾ ਕਾਰਗੁਜ਼ਾਰੀ ਤੇ ਫੈਸਲੇ ਲੈਣਗੇ, ਕਿਰਦਾਰ ਤੇ ਫੈਸਲਾ ਲੈਣਗੇ, ਫੇਰ ਦੇਖਿਓ ਜ਼ਮਾਨਤਾਂ ਜ਼ਬਤ ਹੋਣਗੀਆਂ, ਮੈਨੂੰ ਪੂਰੀ ਉਮੀਦ ਹੈ।
ਸੋ ਇਹ ਸੀ NK ਸ਼ਰਮਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਪਟਿਆਲਾ ਲੋਕ ਸਭਾ ਸੀਟ ਤੋਂ, ਅਤੇ ਉਹਨਾਂ ਦਾ ਕਹਿਣਾ ਹੈ ਕਿ ਲੋਕ ਕਾਰਗੁਜ਼ਾਰੀ ਨੂੰ ਦੇਖ ਕੇ ਇਸ ਵਾਰ ਵੋਟਾਂ ਜਿਹੜੀਆਂ ਆਪਣੀ ਵੋਟ ਦਾ ਇਸਤੇਮਾਲ ਕਰਨਗੇ ਅਤੇ ਕਿਰਦਾਰ ਦੇਖ ਕੇ ਵੋਟ ਦਾ ਇਸਤੇਮਾਲ ਕਰਨਗੇ। ਖੈਰ, ਹੁਣ ਦੇਖਣਾ ਹੋਵੇਗਾ ਜਿੱਥੇ ਇੱਕ ਜੂਨ ਨੂੰ Punjab ਦੇ ਵਿੱਚ ਚੋਣਾਂ ਹੋਣਗੀਆਂ, ਵੋਟਾਂ ਦਾ ਇਸਤੇਮਾਲ Punjab ਦੀ ਜਨਤਾ ਦੇ ਵੱਲੋਂ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਚਾਰ ਜੂਨ ਨੂੰ ਜਦੋਂ ਨਤੀਜੇ ਆਉਣਗੇ ਤਾਂ ਕਿਸ ਪਾਰਟੀ ਦੇ ਹੱਕ ਦੇ ਵਿੱਚ ਨਤੀਜੇ ਜਾਣਗੇ। ਵੀਡੀਓ ਜਰਨਲਿਸਟ ਵਿਨੇ ਦੇ ਨਾਲ ਜਗਵਿੰਦਰ ਸਿੰਘ, News Only.